ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ Sandynahar vlogs। ਸੋ ਇਹ ਵਲੌਗ ਹੋਣ ਵਾਲਾ ਹੈ ਜੀ ਆਪਣਾ ਸਾਹਿ ਚਿੱਠੀ ਦਾ। ਉਹ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਚੱਕੀ ਦੀ ਰਸਮ, ਜੋ ਕਿ ਤੁਹਾਨੂੰ ਪੈ ਪਿਛਲੇ ਵਾਲੇ ਵਲੌਗ 'ਚ ਦੇਖਣ ਨੂੰ ਮਿਲਿਆ ਹੋਣਾ, ਜੋ ਆਪਾਂ ਤਿ- ਅ, ਤਿਆਰੀ ਦਿਖਾਈ ਸੀ। ਤੇ ਜ਼ਿਆਦਾ ਦੇਰੀ ਨਾ ਕਰਦੇ ਹੋਏ ਆਓ ਦੇਖਦੇ ਹਾਂ ਆਪਣਾ ਵਲੌਗ। ਲੋ ਜੀ, ਰਿਸ਼ਤੇਦਾਰ ਤੇ ਸਕੇ ਸੰਬੰਧੀ ਪੜੋਸੀ ਸਭ ਆ ਚੁੱਕੇ ਨੇ, ਬੈਠੀਆਂ ਨੇ ਸੰਗਤਾਂ ਤੇ ਬਾਬਾ ਜੀ ਚਿੱਠੀ ਲਿਖ ਰਹੇ ਨੇ ਤੇ ਸਭ ਖੁਸ਼ੀ ਮਾਣ ਰਹੇ ਨੇ ਸਾਡੇ ਭੈਣ ਦੇ ਵਿਆਹ ਦੀ। ਤੇ ਵਿਚੋਲਿਆਂ ਦੀ ਹੋ ਰਹੀ ਹੈ ਜੀ ਉਡੀਕ। ਚਿੱਠੀ ਨੂੰ ਲਿਖਣ ਤੋਂ ਬਾਅਦ ਚਿੱਠੀ ਨੂੰ ਤੋਰਿਆ ਜਾਏਗਾ। ਕੁੜੀ ਦੇ ਸਹੁਰੇ ਘਰ ਉਹ ਚਿੱਠੀ ਜਾਏਗੀ, ਉੱਥੇ ਜਾ ਕੇ ਚਿੱਠੀ ਹੈ ਜਿਹੜੀ ਖੋਲ੍ਹੀ ਜਾਏਗੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਹਾ ਅਟਲ ਗਣਿਆ ਪੂਰਨ ਸੰਜੋਗੇ ਰਾਮ, ਸੁਖੋ ਸੁਭੇ ਭਿਆ ਗਾਇਆ ਵਜੋਗੇ ਰਾਮ। ਸਾਹਿ ਚਿੱਠੀ। ਸੱਜਣਾ ਆਵੋ ਸੱਜਣਾ, ਉਹ ਦੇਖਾ ਦਰਸ਼ਨ ਤੇਰਾ ਰਾਮ। ਸਤਿਕਾਰਯੋਗ ਸਰਦਾਰਨੀ ਰਾਜ ਕੌਰ ਅਤੇ ਸਰਦਾਰ ਬਲਵਿੰਦਰ ਸਿੰਘ, ਪਿੰਡ ਖਰਗਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਦੇ ਸੁਪੁੱਤਰ ਇਕਬਾਲ ਸਿੰਘ ਅਤੇ ਸਾਡੀ ਸੁਪੁੱਤਰੀ ਸਿਮਰਨਜੀਤ ਕੌਰ ਜੀ ਨੂੰ ਗ੍ਰਹਿਸਥ ਧਰਮ ਵਿੱਚ ਪਵਿੱਤਰ ਕਰਨ ਲਈ ਸ਼ੁਭ ਆਨੰਦ ਕਾਰਜ ਦਾ ਸ਼ੁਭ ਦਿਹਾੜਾ ਮਿਤੀ ਸੋਲਾਂ ਨਵੰਬਰ ਦੋ ਹਜ਼ਾਰ ਪੱਚੀ, ਦਿਨ ਐਤਵਾਰ। ਠੀਕ ਹੈ ਜੀ?
ਹਾਂਜੀ ਹਾਂਜੀ, ਬਿਲਕੁਲ।
ਔਰ ਪੰਦਰਾਂ ਤੁਹਾਡਾ ਮੇਲ ਹੈ।
ਹਾਂਜੀ ਹਾਂਜੀ।
ਜੰਝ ਦਾ ਢੁੱਕਾ ਨੌ ਵਜੇ ਹੋਵੇਗਾ। ਸੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੈ ਸੋਹਣਿਆ ਲਾਇਆ ਬੇਗੁਣ ਵਾਕ ਅਨੁਸਾਰ ਸਾਂਝੇ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ। ਅਸੀਂ ਆਪ ਜੀ ਦੇ ਅਤੇ ਧੰਨਵਾਦੀ ਹੋਵਾਂਗੇ। ਦਰਸ਼ਨ ਅਭਿਲਾਸ਼ੀ। ਆਪਣੇ ਸਾਈਨ ਕਰ ਦਿਓ ਜੀ। ਹੈ
ਅੱਛਾ ਜੀ, ਜਗੀਰ ਸਿੰਘ।
ਨਾ, ਇਹ ਆਪਣੇ ਆਪ ਕਰੋ, ਠੀਕ ਹੈ? ਮੈਂ ਆਪਣਾ ਸਾਈਨ ਕਰ ਦਿਓ।
ਠੀਕ ਹੈ। ਆਪਣੇ ਗੁਰਦੁਆਰਾ ਸਾਹਿਬ।
ਉਹ ਹੈਗਾ ਆਪਣਾ ਸਰਟੀਫਿਕੇਟ ਨੰਦਾ ਕਰ
ਉਹ ਹੈਗਾ, ਹਾਂ ਹਾਂ, ਸਭ ਕੁਛ ਹੈ।
ਹੁੰਦਾ ਹੁੰਦਾ ਹੈਗਾ।
ਉਹ ਤਾਂ ਪਹਿਲਾਂ ਹੁੰਦਾ ਹੁਣ।
ਰਜਿਸਟਰਡ ਹੋਣਾ।
ਹਾਂ, ਸਾਰਿਆਂ ਨੂੰ।
ਲੋ।
ਚੱਕੀ ਨੂੰ ਹੱਥ ਲਵਾਈਏ, ਸੱਤ ਸੁਹਾਗਣ ਸੱਤ ਵਰੇ, ਚੱਕੀ ਨੂੰ ਹੱਥ ਲਵਾਈਏ, ਸੱਤ ਸੁਹਾਗਣ ਹੱਥ ਲਵਾਈਏ, ਸੁਹਾਗਣ ਸੱਤ ਵਰੇ, ਹੱਥ ਲਵਾਈਏ, ਸੱਤ ਸੁਹਾਗਣ ਸੱਤ ਵਰੇ, ਚੱਕੀ ਨੂੰ ਹੱਥ ਲਵਾਈਏ, ਸੱਤ ਸੁਹਾਗਣ ਸੱਤ ਵਰੇ, ਚੱਕੀ ਨੂੰ ਹੱਥ ਲਵਾਈਏ।
ਅਸੀਂ ਜਲਦੀ ਵੜਦੇ ਆ, ਸਾਡੀ ਬਣਾ ਲੈ, ਸਾਨੂੰ ਨਹੀਂ ਬੁਲਾਇਆ।
ਕਾਜ ਰਚਾਇਆ ਵੇੜੇ ਬਾਬਲ ਨੇ, ਕਾਜ ਰਚਾਇਆ ਵੇੜੇ ਬਾਬਲ ਦੇ, ਦਿਨ ਵਡ ਭਾਗੀ ਆਇਆ ਵੇੜੇ ਬਾਬਲ ਦੇ, ਦਿਨ ਵਡ ਭਾਗੀ ਆਇਆ ਵੇੜੇ ਅਮੜੀ ਦੇ, ਦਿਨ ਵਡ ਭਾਗੀ ਆਇਆ ਵੇੜੇ ਅਮੜੀ ਦੇ, ਦਿਨ ਸ਼ਗਨਾਂ ਦਾ।
ਸਾਰੇ ਕਲਾਕਾਰ ਇਕੱਠੇ ਹੋਏ ਹੋਏ ਉਰੇ ਤਾਂ। ਪੁੱਠੀ ਆ, ਪੁੱਠੀ ਆ।
ਲਾਡੋ ਨੀ ਤੇਰੇ ਸ਼ਗਨਾਂ ਦੀਆਂ ਛਪ ਗਈਆਂ ਅਖਬਾਰਾਂ, ਲਾਡੋ ਨੀ ਤੇਰੇ ਸ਼ਗਨਾਂ ਦੀਆਂ, ਕੌਣ ਲਾਡੋ ਤੇਰੇ ਸ਼ਗਨ ਮਨਾਵੇ, ਕੌਣ ਲਾਡੋ ਤੇਰੇ
ਸਾਡੀ ਬਣਾ ਲਈ ਯਾਰ।
ਕੌਣ ਪੜ੍ਹੇ ਅਖਬਾਰਾਂ, ਲਾਡੋ ਨੀ ਤੇਰੇ ਸ਼ਗਨਾਂ ਦੀਆਂ, ਕੌਣ ਪੜ੍ਹੇ ਲਾਡੋ ਨੀ ਤੇਰੇ ਸ਼ਗਨਾਂ ਦੀਆਂ, ਤਾਇਆ ਪੜ੍ਹੇ ਅਖਬਾਰਾਂ, ਲਾਡੋ ਨੀ ਤੇਰੇ ਸ਼ਗਨਾਂ
ਵਾਲ ਵਾਲ ਖਿਲਾ ਦੋ ਇਹਨਾਂ ਨੂੰ। ਵਾਲ ਵਾਲ ਖਿਲਾ ਦੋ। ਇਹ ਨਹੀਂ ਆਉਂਦੀ।
ਇਹੀ ਨਰਾਤੇ ਸਾਡੇ ਵੰਡ ਦਿੱਤੇ ਗਾਨੇ ਇੱਕ ਦੂਜੇ ਦੇ ਵੇ ਦੋਹਾਂ ਪਰਿਵਾਰਾਂ ਨੇ। ਮੇਰੀਆਂ ਸਹੇਲੀਆਂ ਦੀ ਤੇਰੇ ਬਾਰੇ ਐਸੇ ਓਕੇ ਆਖਿਆ ਹੋਣਾ ਏ ਤੇਰੇ ਯਾਰਾਂ ਨੇ। ਮੇਰੀਆਂ ਸਹੇਲੀਆਂ ਦੀ ਤੇਰੇ ਬਾਰੇ ਐਸੇ ਓਕੇ ਆਖਿਆ ਹੋਣਾ ਏ ਤੇਰੇ ਯਾਰਾਂ ਨੇ। ਮਹੀਨੇ ਸਵਾ ਪੰਜ ਲਾਵੇ
ਲੋ ਜੀ, ਸਾਹਿ ਚਿੱਠੀ ਤੇ ਚੱਕੀ ਦੀ ਰਸਮ ਤੋਂ ਬਾਅਦ ਹੁਣ ਤਿਆਰੀ ਹੋ ਰਹੀ ਹੈ ਭੇਲੀ ਦੀ। ਭੇਲੀ ਉਹ ਹੁੰਦੀ ਆ ਜੋ ਕਿ ਸਾਹਿ ਚਿੱਠੀ ਤੋਂ ਬਾਅਦ ਨਾਨਕੇ ਪਿੰਡ ਜਾਂ ਨਾਨਕੇ ਘਰ ਭੇਜੀ ਜਾਂਦੀ ਆ, ਅਤੇ ਇਹਦੇ ਵਿੱਚ ਗੁੜ ਪਤਾਸੇ, ਕੁਝ ਮਿਠਾਈਆਂ ਅਤੇ ਸੂਟ ਹੁੰਦੇ ਨੇ, ਜੋ ਕਿ ਕੁੜੀ ਵਾਲੇ ਜਾਂ ਮੁੰਡੇ ਵਾਲੇ ਨਾਨਕੇ ਘਰ ਲੈ ਕੇ ਜਾਂਦੇ ਨੇ। ਲੋ ਜੀ, ਭੇਲੀ ਦੀ ਹੋ ਗਈ ਆ ਤਿਆਰੀ, ਘਰ ਦੇ ਰੈਡੀ ਨੇ ਭੇਲੀ ਨੂੰ ਨਾਨਕੇ ਘਰ ਲੈ ਜਾਣ ਵਾਸਤੇ। ਅਤੇ ਆਪਾਂ ਵੀ ਕਰਦੇ ਹਾਂ ਇਸ ਵਲੋਗ ਦੀ ਐਂਡਿੰਗ। ਮਿਲਦੇ ਹਾਂ ਤੁਹਾਨੂੰ ਜੀ ਅਗਲੇ ਵਲੋਗ 'ਚ, ਅਤੇ ਸਾਡੇ ਹੋਰ ਵਲੋਗਸ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ ਜੀ, ਤਾਂ ਕਿ ਜੋ ਸਾਡੇ ਹੋਰ ਨਿਊ ਕੰਟੈਂਟ ਨੇ ਉਹ ਤੁਹਾਡੇ ਤੱਕ ਪਹੁੰਚ ਸਕਣ। ਸੋ ਚੰਗਾ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।